ਸਿਆਣੇ ਕਹਿੰਦੇ ਨੇ ਕਿ ਕਈ ਵਾਰੀ ਕਿਸੇ ਦੀ ਬਦਕਿਸਮਤੀ ਹੀ ਉਸ ਦੀ ਸਭ ਤੋਂ ਵੱਡੀ ਖੁਸ਼ਕਿਸਮਤੀ ਦਾ ਦਰਵਾਜ਼ਾ ਬਣਦੀ ਹੈ। ਪਰ ਉਹ ਦਰਵਾਜ਼ਾ ਕਦੋਂ ਤੇ ਕਿਵੇਂ ਖੁੱਲ੍ਹਦਾ ਹੈ, ਇਹੀ ਹਮੇਸ਼ਾ ਸਭ ਤੋਂ ਵੱਡਾ ਰਾਜ ਹੁੰਦਾ ਹੈ। ਕਦੇ-ਕਦੇ ਜ਼ਿੰਦਗੀ ਇੰਨੀ ਭਾਰੀ ਲੱਗਣ ਲੱਗਦੀ ਹੈ ਕਿ ਬੰਦਾ ਸੋਚਦਾ ਹੈ ਕਿ ਬਸ ਹੁਣ ਹੋਰ ਨਹੀਂ ਤੁਰਿਆ ਜਾਣਾ। ਪੇਟ ਦੀ ਅੱਗ, ਜ਼ਮਾਨੇ ਦੀਆਂ ਗੱਲਾਂ, ਘਰ ਵਿੱਚ ਰੌਣਕ ਦੀ ਥਾਂ ਪਸਰੀ ਹੋਈ ਚੁੱਪ ਕਈ ਵਾਰ ਬੰਦੇ ਨੂੰ ਉਸ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ ਜਿੱਥੇ ਉਹ ਸੋਚਦਾ ਹੈ ਕਿ ਕਾਸ਼ ਇਹ ਸਭ ਕੁਝ ਖਤਮ ਹੋ ਜਾਵੇ। ਪਰ ਉਸ ਅਕਾਲ ਪੁਰਖ ਦੀ ਖੇਡ ਵੀ ਬੜੀ ਨਿਰਾਲੀ ਹੁੰਦੀ ਹੈ। ਜਦੋਂ ਬੰਦਾ ਹਾਰ ਮੰਨਣ ਲੱਗਦਾ, ਉਦੋਂ ਹੀ ਕਈ ਵਾਰ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਉੱਭਰ ਕੇ ਸਾਹਮਣੇ ਆਉਂਦਾ ਹੈ। ਅੱਜ ਦੀ ਕਹਾਣੀ ਇੱਕ ਐਸੇ ਸ਼ਖਸ ਦੇ ਸਬਰਾਂ ਦੀ ਬਾਤ ਪਾਉਂਦੀ ਹੈ ਜਿਸ ਦੀ ਜ਼ਿੰਦਗੀ ਦੇਖਣ ਵਿੱਚ ਜ਼ਲਾਲਤ ਤੇ ਗੁਰਬਤ ਨਾਲ ਭਰੀ ਹੋਈ ਸੀ। ਉਸ ਦੀ ਰੋਜ਼ਾਨਾ ਦੀ ਜ਼ਿੰਦਗੀ ਮਿਹਨਤ, ਥਕਾਵਟ ਤੇ ਗੁਜ਼ਾਰੇ ਦੀ ਲੜਾਈ ਨਾਲ ਲੱਥਪੱਥ ਸੀ। ਪਰ ਇੱਕ ਦਿਨ ਕਿਸਮਤ ਨੇ ਉਸ ਦੇ ਰਾਹ ਵਿੱਚ ਕੁਝ ਐਸਾ ਰੱਖ ਦਿੱਤਾ ਜਿਸ ਨਾਲ ਉਸ ਦੀ ਜ਼ਿੰਦਗੀ ਦਾ ਰੁੱਖ ਹੀ ਬਦਲ ਗਿਆ। ਸੋ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ, ਜੇ ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਮੰਗੂ ਨਾਮ ਦਾ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਮੰਗੂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀ। ਉਹ ਲੱਕੜਾਂ ਕੱਟ ਕੇ ਬਾਜ਼ਾਰ ਵਿੱਚ ਵੇਚਦਾ ਤੇ ਉਸੇ ਨਾਲ ਘਰ ਦਾ ਖਰਚਾ ਚਲਾਉਣ ਦੀ ਕੋਸ਼ਿਸ਼ ਕਰਦਾ। ਪਰ ਗਰੀਬੀ ਦਾ ਬੋਝ, ਬਿਮਾਰੀਆਂ ਦਾ ਜੰਜਾਲ ਤੇ ਜ਼ਮਾਨੇ ਦੀਆਂ ਵਧੀਕੀਆਂ ਉਸ ਤੇ ਇਸ ਕਦਰ ਭਾਰੂ ਹੋ ਚੁੱਕੀਆਂ ਸੀ ਕਿ ਜ਼ਿੰਦਗੀ ਮਹਿਜ਼ ਇੱਕ ਬੋਝ ਬਣ ਕੇ ਰਹਿ ਗਈ ਸੀ। ਉਹ ਨਾ ਤਾਂ ਪੜ੍ਹਿਆ ਲਿਖਿਆ ਸੀ ਤੇ ਨਾ ਹੀ ਉਸ ਨੂੰ ਕੋਈ ਹੁਨਰ ਆਉਂਦਾ ਸੀ ਜਿਸ ਨਾਲ ਉਹ ਕੋਈ ਵਧੀਆ ਰੋਜ਼ਗਾਰ ਕਰ ਸਕੇ। ਪਿੰਡ ਦੇ ਲੋਕ ਵੀ ਉਸ ਨੂੰ ਬਹੁਤੀ ਅਹਿਮੀਅਤ ਨਹੀਂ ਸੀ ਦਿੰਦੇ। ਕਦੇ ਉਸ ਦੀ ਘਰਵਾਲੀ ਬਿਮਾਰ ਪੈ ਜਾਂਦੀ, ਕਦੇ ਜਵਾਕ ਭੁੱਖ ਨਾਲ ਬਿਲਕਦੇ ਦਿਸਦੇ ਤੇ ਕਦੇ ਉਹ ਆਪ ਦਿਨ ਰਾਤ ਹੱਡ ਤੋੜ ਮਿਹਨਤ ਕਰਨ ਕਰਕੇ ਬਿਮਾਰ ਹੋ ਕੇ ਬਿਸਤਰਾ ਮੱਲ ਲੈਂਦਾ। ਜਦੋਂ ਉਹ ਆਪਣੇ ਬੱਚਿਆਂ ਨੂੰ ਭੁੱਖਾ ਵੇਖਦਾ ਤਾਂ ਅੰਦਰੋਂ ਟੁੱਟ ਜਾਂਦਾ। ਸ਼ਾਮ ਦੇ ਵੇਲੇ ਅਕਸਰ ਹੀ ਉਹ ਆਪਣੇ ਖਸਤਾ ਹਾਲ ਮਕਾਨ ਦੇ ਟੁੱਟੇ ਹੋਏ ਬੂਹੇ ਲਾਗੇ ਬੈਠ ਕੇ ਖਿਆਲਾਂ ਵਿੱਚ ਗੁਆਚ ਜਾਂਦਾ। ਜ਼ਿੰਦਗੀ ਦੀਆਂ ਕੌੜੀਆਂ ਹਕੀਕਤਾਂ ਤੇ ਨਾਕਾਮੀਆਂ ਦਾ ਬੋਝ ਉਹਦੇ ਦਿਲ ਨੂੰ ਅੰਦਰੋਂ ਅੰਦਰੀ ਖਾਂਦਾ ਰਹਿੰਦਾ। ਕਦੇ ਉਹ ਅਸਮਾਨ ਵੱਲ ਦੇਖ ਕੇ ਸੋਚਦਾ, ਹੇ ਰੱਬ ਸੱਚਿਆ, ਕਾਸ਼ ਮੇਰੀ ਜ਼ਿੰਦਗੀ ਵੀ ਇਹਨਾਂ ਬੱਦਲਾਂ ਵਰਗੀ ਹੁੰਦੀ, ਆਜ਼ਾਦ ਤੇ ਹਲਕੀ ਫੁਲਕੀ, ਜੋ ਬਿਨਾਂ ਕਿਸੇ ਫਿਕਰ ਦੇ ਇੱਧਰ-ਉੱਧਰ ਲੰਘ ਜਾਂਦੇ ਨੇ। ਇੱਕ ਦਿਨ ਉਹ ਪਿੰਡ ਦੀ ਹੱਦ ਤੇ ਲੱਗੇ ਇੱਕ ਪੁਰਾਣੇ ਪਿੱਪਲ ਹੇਠਾਂ ਬੈਠਾ ਸੀ। ਨਿਰਾਸ਼ਾ ਤੇ ਥਕਾਵਟ ਉਹਦੇ ਚਿਹਰੇ ਤੇ ਸਾਫ਼ ਝਲਕ ਰਹੀ ਸੀ। ਕੁਝ ਸਮੇਂ ਬਾਅਦ ਪੰਛੀਆਂ ਦਾ ਇੱਕ ਝੁੰਡ ਉੱਥੇ ਉਤਰ ਆਇਆ। ਉਹਨਾਂ ਦੀਆਂ ਆਵਾਜ਼ਾਂ ਦਾ ਸ਼ੋਰ ਉਸ ਨੂੰ ਬੁਰਾ ਲੱਗ ਰਿਹਾ ਸੀ। ਉਸ ਨੇ ਗੁੱਸੇ ਵਿੱਚ ਆ ਕੇ ਤਾੜੀਆਂ ਤੇ ਪੱਥਰ ਮਾਰ ਕੇ ਪੰਛੀਆਂ ਨੂੰ ਉੱਥੋਂ ਉਡਾ ਦਿੱਤਾ। ਉਹ ਬੜਬੜਾਉਣ ਲੱਗਾ, ਤੁਸੀਂ ਵੀ ਮੇਰੀ ਗਰੀਬੀ ਦਾ ਮਜ਼ਾਕ ਉਡਾਉਂਦੇ ਹੋ। ਖੈਰ, ਵਕਤ ਆਪਣੀ ਚਾਲ ਚੱਲਦਾ ਗਿਆ। ਗਰੀਬੀ ਤੇ ਬੇਵਸੀ ਦੀਆਂ ਜ਼ੰਜੀਰਾਂ ਉਸ ਨੂੰ ਦਿਨੋਂ-ਦਿਨ ਜਕੜਦੀਆਂ ਗਈਆਂ। ਨੌਬਤ ਇੱਥੋਂ ਤੱਕ ਆ ਗਈ ਕਿ ਇੱਕ ਦਿਨ ਉਹ ਇੰਨਾ ਮਾਯੂਸ ਹੋ ਗਿਆ ਕਿ ਉਸਨੇ ਸੋਚਿਆ ਕਿ ਹੁਣ ਉਸ ਦੇ ਜਿਉਣ ਦਾ ਕੋਈ ਫਾਇਦਾ ਨਹੀਂ। ਉਸਨੇ ਆਪਣੀ ਜ਼ਿੰਦਗੀ ਖਤਮ ਕਰਨ ਦਾ ਮਨ ਬਣਾ ਲਿਆ।
ਉਹ ਚੁੱਪਚਾਪ ਘਰੋਂ ਨਿਕਲ ਪਿਆ ਤੇ ਪਿੰਡ ਦੇ ਇੱਕ ਖੂਹ ਵੱਲ ਚੱਲ ਪਿਆ। ਉਸ ਦੇ ਮਨ ਵਿੱਚ ਖਿਆਲ ਆਇਆ ਕਿ ਜੇ ਉਹ ਇਸ ਖੂਹ ਵਿੱਚ ਛਾਲ ਮਾਰ ਦੇਵੇ ਤਾਂ ਉਹਦੀਆਂ ਸਾਰੀਆਂ ਤਕਲੀਫਾਂ ਖਤਮ ਹੋ ਜਾਣਗੀਆਂ। ਪਰ ਤਕਦੀਰ ਦੀ ਖੇਡ ਬੜੀ ਨਿਆਰੀ ਹੁੰਦੀ ਹੈ। ਉਹ ਜਿਵੇਂ ਹੀ ਖੂਹ ਦੇ ਕਿਨਾਰੇ ਪਹੁੰਚਿਆ ਤਾਂ ਉੱਥੇ ਇੱਕ ਦਰਵੇਸ਼ ਬੈਠਾ ਹੋਇਆ ਸੀ। ਦਰਵੇਸ਼ ਦੀ ਦਾੜ੍ਹੀ ਚਿੱਟੀ ਦੁੱਧ ਵਰਗੀ, ਚਿਹਰਾ ਨੂਰਾਨੀ ਤੇ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸ ਨੇ ਉਸ ਨੂੰ ਰੋਕਦੇ ਹੋਏ ਆਖਿਆ, "ਇੰਨੀ ਛੇਤੀ ਹਾਰ ਗਿਆ ਪੁੱਤਰਾ? ਕਿਉਂ ਤੂੰ ਉਸ ਪਰਮਾਤਮਾ ਦੀ ਬਖਸ਼ੀ ਸਭ ਤੋਂ ਵੱਡੀ ਨਿਆਮਤ ਨੂੰ ਬਰਬਾਦ ਕਰਨ ਤੇ ਤੁਲਿਆ ਹੈ?" ਮੰਗੂ ਦੇ ਕਦਮ ਉੱਥੇ ਹੀ ਰੁਕ ਗਏ। ਉਸ ਦੇ ਹੰਝੂ ਆਪ ਮੁਹਾਰੇ ਵਹਿ ਤੁਰੇ। ਉਹ ਆਖਣ ਲੱਗਾ, "ਬਾਬਾ, ਮੇਰੀ ਜ਼ਿੰਦਗੀ ਵਿੱਚ ਰੱਬ ਨੇ ਸਿਰਫ ਦੁੱਖ ਤੇ ਭੁੱਖ ਹੀ ਲਿਖ ਕੇ ਭੇਜੇ ਨੇ। ਦਿਨ ਰਾਤ ਹੱਡ ਤੋੜ ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਬੱਚਿਆਂ ਖਾਤਰ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਔਖਾ ਹੋ ਜਾਂਦਾ। ਜਦੋਂ ਹਰ ਪਾਸੇ ਤੋਂ ਨਮੋਸ਼ੀ ਮਿਲਦੀ ਹੋਵੇ ਤਾਂ ਬੰਦਾ ਆਖਰਕਾਰ ਤੜਫ-ਤੜਫ ਕੇ ਕਿੰਨਾ ਕੁ ਜਿਉਂ ਸਕਦਾ?" ਦਰਵੇਸ਼ ਉਸ ਦੀ ਗੱਲ ਸੁਣ ਕੇ ਉੱਚੀ-ਉੱਚੀ ਹੱਸਣ ਲੱਗ ਪਿਆ। ਫਿਰ ਅਚਾਨਕ ਚੁੱਪ ਕਰ ਗਿਆ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, "ਪੁੱਤਰਾ, ਮੇਰੀ ਗੱਲ ਹਮੇਸ਼ਾ ਯਾਦ ਰੱਖੀਂ। ਇਹ ਜ਼ਿੰਦਗੀ ਉਸ ਰੱਬ ਦੀ ਅਮਾਨਤ ਹੈ ਤੇ ਉਸ ਦੀ ਅਮਾਨਤ ਨੂੰ ਆਪਣੇ ਹੱਥੀਂ ਖਤਮ ਕਰਨਾ ਸਭ ਤੋਂ ਵੱਡਾ ਗੁਨਾਹ ਹੁੰਦਾ ਹੈ। ਮੁਸੀਬਤਾਂ ਇਨਸਾਨ ਦੇ ਈਮਾਨ ਦਾ ਇਮਤਿਹਾਨ ਹੁੰਦੀਆਂ ਨੇ। ਤੂੰ ਬਸ ਉਸ ਅਕਾਲ ਪੁਰਖ ਤੇ ਭਰੋਸਾ ਰੱਖ। ਹਨੇਰੀ ਰਾਤ ਤੋਂ ਬਾਅਦ ਚਾਨਣ ਭਰੀ ਸਵੇਰ ਵੀ ਜ਼ਰੂਰ ਹੁੰਦੀ ਹੈ।" ਮੰਗੂ ਥੋੜ੍ਹਾ ਝਿਜਕ ਕੇ ਬੋਲਿਆ, "ਬਾਬਾ, ਮੈਂ ਮੰਨਦਾ ਵਾਂ ਕਿ ਤੁਸੀਂ ਜੋ ਵੀ ਕਹਿ ਰਹੇ ਹੋ ਸੱਚ ਹੀ ਹੈ, ਪਰ ਇਹ ਗਰੀਬੀ, ਇਹ ਜ਼ਲਾਲਤ ਮੈਨੂੰ ਅੰਦਰੋਂ ਅੰਦਰੀ ਤੋੜ ਦਿੰਦੀ ਹੈ। ਪਤਾ ਨਹੀਂ ਮੇਰਾ ਚੰਗਾ ਵਕਤ ਕਦੋਂ ਆਉਣਾ, ਪਤਾ ਨਹੀਂ ਕਦੋਂ ਮੇਰੀ ਕਿਸਮਤ ਮੇਰਾ ਵੀ ਸਾਥ ਦੇਵੇਗੀ।" ਦਰਵੇਸ਼ ਨੇ ਉਸ ਨੂੰ ਵਿੱਚੋਂ ਟੋਕਦੇ ਹੋਏ ਕਿਹਾ, "ਵੇਖ ਪੁੱਤਰਾ, ਚੰਗਾ ਵਕਤ ਆਉਣ ਤੋਂ ਪਹਿਲਾਂ ਇਹਦੀਆਂ ਕੁਝ ਨਿਸ਼ਾਨੀਆਂ ਜ਼ਰੂਰ ਹੁੰਦੀਆਂ ਨੇ, ਪਰ ਇਸ ਤੋਂ ਪਹਿਲਾਂ ਤੈਨੂੰ ਆਪਣੀ ਇੱਕ ਕਮਜ਼ੋਰੀ ਬਦਲਣੀ ਹੋਵੇਗੀ। ਮੈਂ ਤੈਨੂੰ ਅਕਸਰ ਵੇਖਦਾ ਕਿ ਤੂੰ ਪੰਛੀਆਂ ਨੂੰ ਫਟਕਾਰ ਦਿੰਨਾ ਹੈ। ਇਹ ਪੰਛੀ ਤਾਂ ਰੱਬ ਦੀ ਰਹਿਮਤ ਦੀ ਨਿਸ਼ਾਨੀ ਹੁੰਦੇ ਨੇ। ਕੱਲ੍ਹ ਤੋਂ ਤੂੰ ਉਹਨਾਂ ਨੂੰ ਦੁਰਕਾਰਨ ਦੀ ਬਜਾਏ ਉਹਨਾਂ ਦਾ ਸਵਾਗਤ ਕਰੀਂ ਤੇ ਉਹਨਾਂ ਨੂੰ ਚੋਗਾ ਪਾਵੀਂ। ਇਹੀ ਤੇਰਾ ਇਮਤਿਹਾਨ ਹੈ। ਜੇ ਤੂੰ ਸਬਰ ਤੇ ਭਲਾਈ ਅਪਣਾਈ ਤਾਂ ਅਕਾਲ ਪੁਰਖ ਨੇ ਚਾਹਿਆ ਤਾਂ ਤੇਰਾ ਨਸੀਬ ਵੀ ਚਮਕੇਗਾ।" ਮੰਗੂ ਦਰਵੇਸ਼ ਦੀ ਗੱਲ ਸੁਣ ਕੇ ਖਾਮੋਸ਼ ਜਿਹਾ ਹੋ ਗਿਆ। ਉਹ ਮਨ ਹੀ ਮਨ ਸੋਚਣ ਲੱਗਾ ਕਿ ਭਲਾ ਇਹ ਕੀ ਗੱਲ ਹੋਈ, ਪੰਛੀਆਂ ਨੂੰ ਦਾਣਾ ਪਾਉਣ ਨਾਲ ਮੇਰੀ ਗਰੀਬੀ ਖਤਮ ਹੋ ਜਾਵੇਗੀ? ਪਰ ਉਸ ਦਰਵੇਸ਼ ਦੇ ਲਫ਼ਜ਼ਾਂ ਵਿੱਚ ਇੱਕ ਸੱਚਾਈ ਸੀ। ਉਹ ਸਿਰ ਝੁਕਾ ਕੇ ਉੱਥੋਂ ਵਾਪਸ ਘਰ ਆ ਗਿਆ। ਉਸ ਰਾਤ ਉਹ ਦੇਰ ਰਾਤ ਤੱਕ ਪਾਸੇ ਮਾਰਦਾ ਰਿਹਾ। ਕਾਫੀ ਸੋਚ ਵਿਚਾਰ ਤੋਂ ਬਾਅਦ ਉਸ ਨੇ ਮਨ ਹੀ ਮਨ ਫੈਸਲਾ ਕੀਤਾ ਕਿ ਅਗਲੇ ਦਿਨ ਤੋਂ ਉਹ ਪੰਛੀਆਂ ਨੂੰ ਦਾਣਾ ਜ਼ਰੂਰ ਪਾਇਆ ਕਰੇਗਾ। ਅਗਲੀ ਸਵੇਰ ਜਦੋਂ ਸੂਰਜ ਦੀ ਰੌਸ਼ਨੀ ਪਿੰਡ ਦੇ ਕੱਚੇ ਮਕਾਨਾਂ ਦੀਆਂ ਬਰੂਹਾਂ ਤੇ ਪਈ, ਤਾਂ ਮੰਗੂ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਕੁਝ ਵੱਖਰਾ ਕਰਨ ਦਾ ਇਰਾਦਾ ਕੀਤਾ। ਉਹ ਬਾਜ਼ਾਰ ਗਿਆ ਤੇ ਮੁੱਠੀ ਭਰ ਦਾਣੇ ਖਰੀਦ ਲਿਆਇਆ ਤੇ ਘਰ ਵਿੱਚ ਮੌਜੂਦ ਪੁਰਾਣੇ ਮਿੱਟੀ ਦੇ ਪਿਆਲੇ ਵਿੱਚ ਦਾਣਾ ਤੇ ਪਾਣੀ ਪਾ ਕੇ ਇੱਕ ਵੱਡੇ ਦਰਖਤ ਹੇਠਾਂ ਰੱਖ ਦਿੱਤਾ। ਉਹਦੇ ਦਿਲ ਵਿੱਚ ਹਾਲੇ ਵੀ ਬੇਚੈਨੀ ਸੀ। ਉਹ ਵਾਰ-ਵਾਰ ਇਹੀ ਸੋਚਦਾ ਰਹਿੰਦਾ ਕਿ ਕੀ ਵਾਕਈ ਇਹ ਸਭ ਕੁਝ ਹਕੀਕਤ ਵਿੱਚ ਕੋਈ ਅਸਰ ਪਾਵੇਗਾ ਵੀ ਜਾਂ ਨਹੀਂ। ਪਰ ਦਰਵੇਸ਼ ਦੇ ਬੋਲ ਉਹਦੇ ਕੰਨਾਂ ਵਿੱਚ ਵਾਰ-ਵਾਰ ਗੂੰਜ ਰਹੇ ਸੀ। ਸ਼ਾਮ ਦੇ ਵੇਲੇ ਜਦੋਂ ਪੰਛੀਆਂ ਦਾ ਇੱਕ ਛੋਟਾ ਜਿਹਾ ਝੁੰਡ ਆਇਆ ਤਾਂ ਉਹ ਬਿਨਾਂ ਡਰੇ ਪਿਆਲੇ ਦੇ ਕੋਲ ਬੈਠਣ ਲੱਗੇ। ਮੰਗੂ ਦੇ ਦਿਲ ਵਿੱਚ ਅਜੀਬ ਜਿਹੀ ਘਬਰਾਹਟ ਸੀ।
ਉਹ ਉਹਨਾਂ ਨੂੰ ਧਿਆਨ ਨਾਲ ਵੇਖਣ ਲੱਗਿਆ। ਜਦੋਂ ਪੰਛੀ ਦਾਣਾ ਚੁਗਦੇ ਤੇ ਆਪਣੀ ਮਿੱਠੀ ਆਵਾਜ਼ ਵਿੱਚ ਚਹਿਕਦੇ ਤਾਂ ਉਸ ਦੇ ਦਿਲ ਨੂੰ ਜਿਵੇਂ ਸਕੂਨ ਜਿਹਾ ਆਉਣ ਲੱਗਿਆ। ਉਹ ਕੁਝ ਪਲ ਉਹਨਾਂ ਨੂੰ ਟਿਕਟਿਕੀ ਲਗਾ ਕੇ ਵੇਖਦਾ ਰਿਹਾ, ਫਿਰ ਖਿਆਲਾਂ ਵਿੱਚ ਇੰਨਾ ਗੁਆਚ ਗਿਆ ਕਿ ਉਸ ਨੂੰ ਲੱਗਣ ਲੱਗਾ ਕਿ ਇਹ ਵਾਕਿਆ ਹੀ ਕਿਸੇ ਨਵੇਂ ਸਫ਼ਰ ਦੀ ਸ਼ੁਰੂਆਤ ਹੈ। ਉਸੇ ਦਿਨ ਉਸਨੇ ਆਪਣੀ ਪਤਨੀ ਨੂੰ ਇਹ ਗੱਲ ਦੱਸੀ। ਪਤਨੀ ਨੇ ਹੈਰਾਨੀ ਨਾਲ ਕਿਹਾ, "ਇਹ ਸਭ ਕਰਨ ਨਾਲ ਕੀ ਮਿਲੇਗਾ? ਹੁਣ ਪੰਛੀ ਸਾਡੀ ਭੁੱਖ ਮਿਟਾਉਣਗੇ?" ਮੰਗੂ ਨੇ ਹੌਂਕਾ ਜਿਹਾ ਭਰ ਕੇ ਕਿਹਾ, "ਮੈਨੂੰ ਵੀ ਸਮਝ ਨਹੀਂ ਆਉਂਦੀ, ਪਰ ਦਰਵੇਸ਼ ਬਾਬੇ ਨੇ ਕਿਹਾ ਹੈ ਕਿ ਇਹੀ ਮੇਰੇ ਇਮਤਿਹਾਨ ਦੀ ਪਹਿਲੀ ਪੌੜੀ ਹੈ ਤੇ ਮੇਰਾ ਦਿਲ ਕਹਿੰਦਾ ਹੈ ਕਿ ਉਹਨਾਂ ਦੇ ਲਫ਼ਜ਼ਾਂ ਵਿੱਚ ਕੋਈ ਨਾ ਕੋਈ ਰਾਜ਼ ਜ਼ਰੂਰ ਹੈ।" ਇੰਨੀ ਗੱਲ ਸੁਣ ਕੇ ਉਸ ਦੀ ਘਰਵਾਲੀ ਖਾਮੋਸ਼ ਹੋ ਗਈ। ਅਗਲੇ ਦਿਨ ਫਿਰ ਮੰਗੂ ਨੇ ਉਸ ਤਰ੍ਹਾਂ ਹੀ ਕੀਤਾ। ਉਹ ਹਰ ਰੋਜ਼ ਲੱਕੜਾਂ ਕੱਟਣ ਤੋਂ ਬਾਅਦ ਥੋੜ੍ਹੀ ਜਿਹੀ ਕਮਾਈ ਵਿੱਚੋਂ ਥੋੜ੍ਹੇ ਜਿਹੇ ਦਾਣੇ ਜ਼ਰੂਰ ਖਰੀਦ ਲਿਆਉਂਦਾ ਤੇ ਦਰਖਤ ਹੇਠਾਂ ਰੱਖ ਦਿੰਦਾ। ਸ਼ੁਰੂ-ਸ਼ੁਰੂ ਵਿੱਚ ਇਹ ਅਮਲ ਉਹਦੇ ਦਿਲ ਤੇ ਬੋਝ ਜਿਹਾ ਲੱਗਦਾ ਸੀ, ਕਿਉਂਕਿ ਆਪਣੇ ਖਾਣ ਦਾ ਇੰਤਜ਼ਾਮ ਹੀ ਬੜੀ ਮੁਸ਼ਕਲ ਨਾਲ ਹੁੰਦਾ ਸੀ ਤੇ ਉਹ ਪੰਛੀਆਂ ਤੇ ਖਰਚ ਕਰ ਰਿਹਾ ਸੀ। ਪਰ ਹੌਲੀ-ਹੌਲੀ ਉਸ ਨੂੰ ਮਹਿਸੂਸ ਹੋਣ ਲੱਗਿਆ ਕਿ ਘਰ ਵਿੱਚ ਇੱਕ ਵੱਖਰਾ ਜਿਹਾ ਸਕੂਨ ਪਸਰਦਾ ਜਾ ਰਿਹਾ ਹੈ। ਬੱਚੇ ਜਦੋਂ ਪੰਛੀਆਂ ਨੂੰ ਦੇਖ ਕੇ ਖੁਸ਼ੀ ਨਾਲ ਤਾੜੀਆਂ ਵਜਾਉਂਦੇ ਤਾਂ ਉਹਦੇ ਦਿਲ ਨੂੰ ਵੀ ਖੁਸ਼ੀ ਮਿਲਦੀ। ਪਿੰਡ ਦੇ ਕੁਝ ਲੋਕ ਉਹਦੇ ਤੇ ਹੱਸਦੇ ਤੇ ਕਹਿੰਦੇ, "ਇਹ ਬੰਦਾ ਪਾਗਲ ਹੋ ਗਿਆ ਹੈ, ਆਪਣੇ ਖਾਣ ਲਈ ਘਰੇ ਆਟਾ ਨਹੀਂ ਹੈਗਾ ਤੇ ਪੰਛੀਆਂ ਨੂੰ ਰੋਜ਼ ਦਾਣੇ ਮੁੱਲ ਲਿਆ ਕੇ ਪਾਉਂਦਾ ਹੈ।" ਪਰ ਮੰਗੂ ਉਹਨਾਂ ਦੀ ਗੱਲ ਨੂੰ ਹੱਸ ਕੇ ਅਣਗੌਲਿਆਂ ਕਰ ਦਿੰਦਾ। ਕੁਝ ਦਿਨ ਬੀਤੇ ਤਾਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਹੋਈ। ਮੰਗੂ ਜੰਗਲ ਤੋਂ ਲੱਕੜੀਆਂ ਕੱਟ ਕੇ ਵਾਪਸ ਆਇਆ ਤਾਂ ਵੇਖਿਆ ਕਿ ਉਹਦੇ ਘਰ ਦੇ ਨੇੜੇ ਕੁਝ ਲੋਕ ਖੜ੍ਹੇ ਨੇ। ਉਹ ਹੈਰਾਨੀ ਨਾਲ ਨੇੜੇ ਗਿਆ ਤਾਂ ਪਤਾ ਲੱਗਿਆ ਕਿ ਉਹ ਸ਼ਹਿਰ ਦੇ ਇੱਕ ਅਮੀਰ ਆਦਮੀ ਦੇ ਨੌਕਰ ਨੇ। ਉਹਨਾਂ ਵਿੱਚੋਂ ਇੱਕ ਨੇ ਕਿਹਾ, "ਸਾਡੇ ਮਾਲਕ ਨੇ ਇੱਥੋਂ ਲੰਘਦੇ ਹੋਏ ਤੇਰੇ ਦਰਵਾਜ਼ੇ ਤੇ ਪੰਛੀਆਂ ਨੂੰ ਦਾਣਾ ਚੁਗਦੇ ਵੇਖਿਆ ਹੈ। ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਕਿਹਾ ਹੈ ਕਿ ਐਸੇ ਸ਼ਖਸ ਦੇ ਦਿਲ ਵਿੱਚ ਜ਼ਰੂਰ ਨੇਕ ਨੀਅਤ ਤੇ ਸੱਚਾਈ ਹੁੰਦੀ ਹੈ। ਉਹ ਚਾਹੁੰਦੇ ਨੇ ਕਿ ਤੂੰ ਉਹਨਾਂ ਦੇ ਘਰ ਲੱਕੜੀਆਂ ਪਹੁੰਚਾਉਣ ਦਾ ਕੰਮ ਸੰਭਾਲੇਂ। ਇਹਦੇ ਬਦਲੇ ਤੈਨੂੰ ਵੱਧ ਮਜ਼ਦੂਰੀ ਦਿੱਤੀ ਜਾਵੇਗੀ।" ਇਹ ਸੁਣ ਕੇ ਮੰਗੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਮਨ ਹੀ ਮਨ ਕਿਹਾ, "ਹੇ ਅਕਾਲ ਪੁਰਖ, ਸ਼ਾਇਦ ਇਹ ਉਹੀ ਪਹਿਲਾ ਇਸ਼ਾਰਾ ਹੈ ਜਿਸ ਦਾ ਵਾਅਦਾ ਦਰਵੇਸ਼ ਨੇ ਕੀਤਾ ਸੀ।" ਉਸ ਨੇ ਤੁਰੰਤ ਹਾਂ ਕਰ ਦਿੱਤੀ ਤੇ ਮਾਲਕ ਦਾ ਸ਼ੁਕਰ ਕੀਤਾ। ਘਰ ਦੇ ਹਾਲਾਤ ਹੁਣ ਪਹਿਲਾਂ ਨਾਲੋਂ ਬਿਹਤਰ ਹੋਣ ਲੱਗੇ। ਜਿੱਥੇ ਪਹਿਲਾਂ ਸਾਰਾ ਦਿਨ ਖਪਣ ਤੋਂ ਬਾਅਦ ਵੀ ਮੁਸ਼ਕਲ ਨਾਲ ਚੰਦ ਸਿੱਕੇ ਕਮਾਉਂਦਾ ਸੀ, ਹੁਣ ਉਸ ਅਮੀਰ ਦੇ ਘਰ ਲੱਕੜੀਆਂ ਪਹੁੰਚਾਉਣ ਤੇ ਉਸ ਨੂੰ ਪਹਿਲਾਂ ਨਾਲੋਂ ਵੱਧ ਮਿਹਨਤਾਨਾ ਮਿਲਣ ਲੱਗਾ। ਘਰ ਵਿੱਚ ਭੁੱਖਮਰੀ ਤਾਂ ਖਤਮ ਨਹੀਂ ਹੋਈ, ਪਰ ਘੱਟੋ-ਘੱਟ ਭੁੱਖ ਦੀ ਸ਼ਿੱਦਤ ਕੁਝ ਘਟਣ ਲੱਗੀ। ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਛਲਕਣ ਲੱਗੀ। ਪਰ ਕਹਾਣੀ ਇੱਥੇ ਨਹੀਂ ਮੁੱਕਦੀ। ਕੁਝ ਦਿਨਾਂ ਬਾਅਦ ਉਸ ਦੇ ਅਮੀਰ ਮਾਲਕ ਦਾ ਪੁੱਤਰ ਬਿਮਾਰ ਹੋ ਗਿਆ। ਵਧੀਆ ਹਕੀਮ ਤੇ ਦਵਾਈਆਂ ਦੇ ਬਾਵਜੂਦ ਵੀ ਉਹਦੀ ਤਬੀਅਤ ਵਿੱਚ ਸੁਧਾਰ ਨਹੀਂ ਸੀ ਹੋ ਰਿਹਾ। ਉਹ ਹਰ ਵਕਤ ਦਰਦ ਨਾਲ ਤੜਫਦਾ ਰਹਿੰਦਾ ਸੀ। ਇੱਕ ਦਿਨ ਉਸ ਅਮੀਰ ਨੇ ਮੰਗੂ ਨੂੰ ਆਪਣੇ ਕੋਲ ਬੁਲਾਇਆ। ਉਸ ਨੇ ਮੰਗੂ ਨੂੰ ਕਿਹਾ, "ਦੇਖ ਮੰਗੂ, ਤੇਰੇ ਘਰ ਦੇ ਨੇੜੇ ਪੰਛੀ ਹਮੇਸ਼ਾ ਚਹਿਕਦੇ ਰਹਿੰਦੇ ਨੇ ਤੇ ਉੱਥੇ ਸਕੂਨ ਦਾ ਮਾਹੌਲ ਵੀ ਬਣਿਆ ਰਹਿੰਦਾ। ਮੈਂ ਚਾਹੁੰਦਾ ਵਾਂ ਕਿ ਤੂੰ ਮੇਰੇ ਪੁੱਤਰ ਨੂੰ ਉੱਥੇ ਕੁਝ ਸਮਾਂ ਰਹਿ ਲੈਣ ਦੇ। ਸ਼ਾਇਦ ਉਹਦੇ ਮਨ ਨੂੰ ਕੁਝ ਪਲ ਦਾ ਸਕੂਨ ਮਿਲ ਜਾਵੇ। ਮੰਗੂ ਨੇ ਬਿਨਾਂ ਸਮਾਂ ਗਵਾਏ ਉਸ ਨੂੰ ਹਾਂ ਕਰ ਦਿੱਤੀ। ਉਹ ਬੱਚਾ ਜਦੋਂ ਹਰ ਸ਼ਾਮ ਪੰਛੀਆਂ ਨੂੰ ਦਾਣਾ ਚੁਗਦੇ ਵੇਖਦਾ ਤਾਂ ਅੰਦਰੋਂ ਖੁਸ਼ੀ ਮਹਿਸੂਸ ਕਰਦਾ। ਹੈਰਾਨੀ ਦੀ ਗੱਲ ਇਹ ਹੋਈ ਕਿ ਕੁਝ ਹੀ ਦਿਨਾਂ ਵਿੱਚ ਉਹਦੀ ਬਿਮਾਰੀ ਹੌਲੀ-ਹੌਲੀ ਠੀਕ ਹੋਣ ਲੱਗੀ। ਮੰਗੂ ਦਾ ਮਾਲਕ ਬੜਾ ਖੁਸ਼ ਹੋਇਆ। ਉਸਨੇ ਮੰਗੂ ਨੂੰ ਇਨਾਮ ਵਜੋਂ ਇੱਕ ਵੱਡਾ ਥੈਲਾ ਅਨਾਜ ਦਾ ਤੇ ਕੁਝ ਸਿੱਕੇ ਦਿੱਤੇ। ਹੁਣ ਮੰਗੂ ਨੂੰ ਵੀ ਲੱਗਣ ਲੱਗ ਗਿਆ ਕਿ ਵਾਕਈ ਪੰਛੀ ਰਹਿਮਤ ਦੀ ਨਿਸ਼ਾਨੀ ਹੁੰਦੇ ਨੇ। ਉਹਦੇ ਅੰਦਰ ਇੱਕ ਨਵੀਂ ਉਮੀਦ ਜਾਗ ਪਈ। ਉਸਨੇ ਆਪਣੀ ਪਤਨੀ ਨੂੰ ਕਿਹਾ, ਵੇਖ ਲੈ ਭਗਵਾਨੇ, ਬਾਬੇ ਦਰਵੇਸ਼ ਦੀਆਂ ਗੱਲਾਂ ਇੱਕ-ਇੱਕ ਕਰਕੇ ਸੱਚ ਸਾਬਤ ਹੋ ਰਹੀਆਂ ਨੇ। ਜੇ ਅਸੀਂ ਸਬਰ ਤੇ ਭਰੋਸਾ ਕਰੀਏ ਤਾਂ ਅਕਾਲ ਪੁਰਖ ਜ਼ਰੂਰ ਸਾਡੀ ਮਿਹਨਤ ਨੂੰ ਰੰਗ ਭਾਗ ਲਾਉਂਦਾ ਹੈ। ਉਹ ਬੋਲੀ, ਵਾਕਈ ਹੁਣ ਮੈਨੂੰ ਵੀ ਯਕੀਨ ਹੋ ਗਿਆ ਕਿ ਰੱਬ ਕਦੇ ਆਪਣੇ ਬੰਦੇ ਨੂੰ ਇਕੱਲਾ ਨਹੀਂ ਛੱਡਦਾ। ਇਸ ਤਰ੍ਹਾਂ ਮੰਗੂ ਦੀ ਜ਼ਿੰਦਗੀ ਦੇ ਹਨੇਰੇ ਵਿੱਚ ਇੱਕ ਮੱਧਮ ਜਿਹੀ ਰੌਸ਼ਨੀ ਜਗਮਗਾਉਣ ਲੱਗੀ। ਪਰ ਉਹ ਇਸ ਗੱਲ ਤੋਂ ਅਣਜਾਣ ਸੀ ਕਿ ਇਹ ਤਾਂ ਸਿਰਫ ਸ਼ੁਰੂਆਤ ਹੈ, ਅਸਲੀ ਪਰਖ ਤੇ ਅਸਲ ਇਨਾਮ ਤਾਂ ਹਜੇ ਬਾਕੀ ਹੈ। ਮੰਗੂ ਦੀ ਜ਼ਿੰਦਗੀ ਵਿੱਚ ਜਿਵੇਂ ਇੱਕ ਨਵੀਂ ਸਵੇਰ ਦੀ ਸ਼ੁਰੂਆਤ ਹੋਈ ਸੀ, ਪਰ ਤਕਦੀਰ ਦੇ ਖੇਡ ਕਦੇ ਵੀ ਸਿੱਧੀ ਲਕੀਰ ਤੇ ਨਹੀਂ ਹੁੰਦੇ। ਅਮੀਰ ਦੇ ਪੁੱਤਰ ਦੀ ਸਿਹਤ ਬਿਹਤਰ ਹੋਣ ਤੋਂ ਬਾਅਦ ਮੰਗੂ ਪਿੰਡ ਦੇ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਪਿਆ। ਪਹਿਲਾਂ ਜਿਹੜੇ ਲੋਕ ਉਸ ਨੂੰ ਗਰੀਬ ਤੇ ਬੇਵੱਸ ਸਮਝਦੇ ਸੀ, ਉਹ ਹੌਲੀ-ਹੌਲੀ ਉਹਦੇ ਨਾਲ ਨੇੜਤਾ ਵਧਾਉਣ ਲੱਗੇ। ਕੁਝ ਲੋਕ ਤਾਂ ਵਾਕਈ ਦਿਲ ਤੋਂ ਖੁਸ਼ ਹੁੰਦੇ ਸੀ ਕਿ ਮੰਗੂ ਦੇ ਹਾਲਾਤ ਬਿਹਤਰ ਹੋ ਰਹੇ ਨੇ, ਪਰ ਕੁਝ ਆਪਣੇ ਦਿਲ ਵਿੱਚ ਈਰਖਾ ਪਾਲਣ ਲੱਗੇ, ਜੋ ਕਿ ਦੁਨੀਆ ਦੀ ਹਕੀਕਤ ਹੈ। ਖਾਸ ਤੌਰ ਤੇ ਪਿੰਡ ਦੇ ਕੁਝ ਸੌਦਾਗਰ, ਜੋ ਕਿ ਅਮੀਰ ਆਦਮੀ ਦੇ ਕਾਰੋਬਾਰ ਨੂੰ ਸੰਭਾਲਦੇ ਸੀ, ਉਹਨਾਂ ਨੂੰ ਇਹ ਗੱਲ ਬਹੁਤ ਚੁੱਭ ਰਹੀ ਸੀ ਕਿ ਅਮੀਰ ਨੇ ਇੱਕ ਆਮ ਜਿਹੇ ਲੱਕੜਹਾਰੇ ਨੂੰ ਆਪਣੀ ਖਿਦਮਤ ਦੇ ਕਾਬਲ ਸਮਝ ਲਿਆ ਹੈ। ਉਹਦੇ ਖਿਲਾਫ ਸਾਜ਼ਿਸ਼ਾਂ ਰਚਣ ਲੱਗੇ ਕਿ ਮੰਗੂ ਨੂੰ ਮੁੜ ਜ਼ਲਾਲਤ ਵੱਲ ਕਿਵੇਂ ਧੱਕਿਆ ਜਾਵੇ। ਦੂਜੇ ਪਾਸੇ ਮੰਗੂ ਨੇ ਆਪਣੀ ਨਵੀਂ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣਾ ਸ਼ੁਰੂ ਕਰ ਦਿੱਤਾ। ਹੁਣ ਉਹ ਨਾ ਸਿਰਫ ਲੱਕੜੀਆਂ ਪਹੁੰਚਾਉਂਦਾ ਸੀ, ਬਲਕਿ ਅਮੀਰ ਦੇ ਨੌਕਰਾਂ ਨਾਲ ਮਿਲ ਕੇ ਘਰ ਦੇ ਹੋਰ ਕਈ ਕੰਮਾਂ ਵਿੱਚ ਵੀ ਹੱਥ ਵਟਾਉਂਦਾ। ਉਹਦੇ ਅੰਦਰ ਇੱਕ ਨਵਾਂ ਭਰੋਸਾ ਪੈਦਾ ਹੋਣ ਲੱਗਾ। ਹੁਣ ਮੰਗੂ ਦੀ ਸਭ ਤੋਂ ਵੱਡੀ ਖੁਸ਼ੀ ਪੰਛੀਆਂ ਨਾਲ ਜੁੜ ਚੁੱਕੀ ਸੀ। ਉਹ ਹਰ ਰੋਜ਼ ਦੋਨੋਂ ਟਾਈਮ ਦਾਣਾ ਪਾਉਣ ਦਾ ਅਮਲ ਖੁੰਝਣ ਨਹੀਂ ਸੀ ਦਿੰਦਾ। ਇੱਕ ਦਿਨ ਇੱਕ ਅਜੀਬ ਘਟਨਾ ਹੋਈ। ਸਵੇਰੇ-ਸਵੇਰੇ ਜਦੋਂ ਮੰਗੂ ਦਾਣਾ ਪਾਉਣ ਗਿਆ ਤਾਂ ਉਸਨੇ ਵੇਖਿਆ ਕਿ ਦਰਜਨਾਂ ਨਹੀਂ, ਬਲਕਿ ਸੈਂਕੜੇ ਪੰਛੀ ਉਹਦੇ ਦਰਵਾਜ਼ੇ ਦੇ ਬਾਹਰ ਬੈਠੇ ਨੇ। ਉਹ ਇਸ ਤਰ੍ਹਾਂ ਚਹਿਕਣ ਲੱਗੇ ਜਿਵੇਂ ਕੋਈ ਵੱਡੀ ਖਬਰ ਸੁਣਾ ਰਹੇ ਹੋਣ। ਮੰਗੂ ਹੈਰਾਨ ਖੜ੍ਹਾ ਸੀ ਕਿ ਅਚਾਨਕ ਇੱਕ ਬੁੱਢਾ ਅਜਨਬੀ ਮੁਸਾਫਰ ਉੱਥੇ ਆ ਕੇ ਰੁਕਿਆ। ਉਸਨੇ ਕਿਹਾ, ਐ ਨੇਕਦਿਲ ਇਨਸਾਨ, ਮੈਂ ਕਈ ਦਿਨਾਂ ਤੋਂ ਸਫ਼ਰ ਵਿੱਚ ਹਾਂ। ਤੇਰੇ ਦਰਵਾਜ਼ੇ ਦੇ ਕੋਲ ਇਹ ਸਕੂਨ ਵੇਖ ਕੇ ਮੇਰਾ ਦਿਲ ਇੱਥੇ ਰੁਕਣ ਨੂੰ ਕਰਦਾ ਹੈ। ਮੈਨੂੰ ਇੱਥੇ ਬਾਹਰ ਹੀ ਇੱਕ ਰਾਤ ਦੀ ਪਨਾਹ ਲੈ ਲੈਣ ਦੇ। ਮੰਗੂ ਨੇ ਬਿਨਾਂ ਸਮਾਂ ਗੁਆਏ ਉਸ ਮੁਸਾਫਰ ਨੂੰ ਆਪਣੇ ਘਰ ਵਿੱਚ ਠਹਿਰਾ ਲਿਆ। ਉਸ ਰਾਤ ਖਾਣੇ ਤੋਂ ਬਾਅਦ ਮੁਸਾਫਰ ਨੇ ਮੰਗੂ ਨੂੰ ਕਿਹਾ, ਮੈਂ ਬੜੀ ਦੁਨੀਆ ਦੇਖੀ ਹੈ, ਜਿੱਥੇ ਪੰਛੀਆਂ ਦੀ ਇਹ ਬਰਕਤ ਇਕੱਠੀ ਹੋਵੇ, ਉੱਥੇ ਅਕਾਲ ਪੁਰਖ ਦੀ ਖਾਸ ਰਹਿਮਤ ਹੁੰਦੀ ਹੈ। ਤਿਆਰ ਹੋ ਜਾ, ਤੇਰੀ ਜ਼ਿੰਦਗੀ ਦਾ ਅਸਲ ਇਮਤਿਹਾਨ ਹੁਣ ਸ਼ੁਰੂ ਹੋਣ ਵਾਲਾ ਹੈ। ਇਹ ਸੁਣ ਕੇ ਮੰਗੂ ਦੇ ਦਿਲ ਵਿੱਚ ਖੌਫ ਵੀ ਪੈਦਾ ਹੋਇਆ ਤੇ ਜੋਸ਼ ਵੀ। ਉਸਨੇ ਮੁਸਾਫਰ ਤੋਂ ਪੁੱਛਿਆ, ਤੁਹਾਡਾ ਕੀ ਮਤਲਬ ਹੈ, ਕਿਹੜਾ ਇਮਤਿਹਾਨ? ਪਰ ਮੁਸਾਫਰ ਚੁੱਪ ਹੋ ਗਿਆ ਤੇ ਬਸ ਇੰਨਾ ਕੁ ਬੋਲਿਆ ਕਿ ਸਮਾਂ ਆਉਣ ਤੇ ਤੈਨੂੰ ਖੁਦ ਸਮਝ ਆ ਜਾਵੇਗੀ।
ਅਗਲੀ ਸਵੇਰ ਉਹ ਅਜਨਬੀ ਮੁਸਾਫਰ ਚੁੱਪਚਾਪ ਉੱਥੋਂ ਚਲਾ ਗਿਆ, ਪਰ ਉਸ ਦੇ ਲਫ਼ਜ਼ ਮੰਗੂ ਦੇ ਦਿਲ ਤੇ ਡੂੰਘਾ ਨਿਸ਼ਾਨ ਛੱਡ ਗਏ। ਹੁਣ ਉਸ ਨੂੰ ਹਰ ਸਮੇਂ ਇਹ ਖਿਆਲ ਸਤਾਉਣ ਲੱਗਾ ਕਿ ਆਖਰ ਉਹ ਕਿਹੜਾ ਇਮਤਿਹਾਨ ਹੈ ਜੋ ਨੇੜੇ ਆ ਰਿਹਾ ਹੈ ਤੇ ਕੀ ਉਹ ਉਸ ਪਰਖ ਤੇ ਖਰਾ ਉਤਰ ਪਾਵੇਗਾ। ਕੁਝ ਦਿਨ ਬੀਤੇ ਤਾਂ ਉਹ ਇਮਤਿਹਾਨ ਜਿਸ ਦੀ ਖਬਰ ਮੁਸਾਫਰ ਨੇ ਦਿੱਤੀ ਸੀ, ਹਕੀਕਤ ਬਣ ਕੇ ਸਾਹਮਣੇ ਆ ਗਿਆ। ਇੱਕ ਦਿਨ ਉਸ ਦੇ ਅਮੀਰ ਮਾਲਕ ਨੇ ਆਪਣੇ ਸਾਰੇ ਨੌਕਰਾਂ ਨੂੰ ਬੁਲਾਇਆ ਤੇ ਐਲਾਨ ਕੀਤਾ ਕਿ ਕੱਲ੍ਹ ਨੂੰ ਬਾਦਸ਼ਾਹ ਦਾ ਕਾਫਲਾ ਇੱਥੋਂ ਲੰਘੇਗਾ। ਉਹ ਸਾਡੇ ਪਿੰਡ ਵਿੱਚ ਪੜਾਅ ਕਰੇਗਾ। ਸਾਨੂੰ ਉਹਨਾਂ ਦੀ ਖਾਤਰਦਾਰੀ ਲਈ ਬਿਹਤਰੀਨ ਇੰਤਜ਼ਾਮ ਕਰਨੇ ਪੈਣਗੇ। ਸਾਰੇ ਨੌਕਰ ਖੁਸ਼ ਹੋ ਗਏ ਕਿ ਬਾਦਸ਼ਾਹ ਦੀ ਸੇਵਾ ਦਾ ਮੌਕਾ ਮਿਲ ਰਿਹਾ ਹੈ, ਪਰ ਉਹ ਸੌਦਾਗਰ ਜੋ ਮੰਗੂ ਨਾਲ ਈਰਖਾ ਰੱਖਦੇ ਸੀ, ਉਹ ਮੌਕਾ ਗਵਾਉਣਾ ਨਹੀਂ ਸੀ ਚਾਹੁੰਦੇ। ਉਹਨਾਂ ਨੇ ਮੰਗੂ ਨੂੰ ਬਾਦਸ਼ਾਹ ਅੱਗੇ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਘੜੀ। ਅਗਲੇ ਦਿਨ ਜਦੋਂ ਬਾਦਸ਼ਾਹ ਦਾ ਕਾਫਲਾ ਆਇਆ ਤਾਂ ਪਿੰਡ ਦਾ ਮਾਹੌਲ ਬਦਲ ਗਿਆ। ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ। ਹਰ ਪਾਸੇ ਰੌਣਕ ਲੱਗੀ ਹੋਈ ਸੀ। ਅਮੀਰ ਨੇ ਸਾਰੇ ਇੰਤਜ਼ਾਮ ਬੜੀ ਸ਼ਾਨੋ ਸ਼ੌਕਤ ਨਾਲ ਕੀਤੇ। ਜਦੋਂ ਬਾਦਸ਼ਾਹ ਦਾ ਕਾਫਲਾ ਮੰਗੂ ਦੇ ਘਰ ਅੱਗੋਂ ਗੁਜ਼ਰਿਆ ਸੀ ਤਾਂ ਅਚਾਨਕ ਮੰਗੂ ਦੇ ਦਰਵਾਜ਼ੇ ਤੇ ਪੰਛੀਆਂ ਦਾ ਇੱਕ ਵੱਡਾ ਝੁੰਡ ਉਤਰ ਆਇਆ। ਪੰਛੀ ਜ਼ੋਰ-ਜ਼ੋਰ ਨਾਲ ਚਹਿਕਣ ਲੱਗੇ। ਸ਼ੋਰ ਇੰਨਾ ਜ਼ਿਆਦਾ ਵੱਧ ਗਿਆ ਕਿ ਬਾਦਸ਼ਾਹ ਉੱਥੇ ਰੁਕ ਗਿਆ। ਉਸਨੇ ਅਮੀਰ ਸ਼ਖਸ ਤੋਂ ਪੁੱਛਿਆ ਕਿ ਇਹ ਸ਼ੋਰ ਕਿੱਥੋਂ ਆ ਰਿਹਾ ਹੈ? ਅਮੀਰ ਆਦਮੀ ਨੇ ਝਿਜਕਦੇ ਹੋਏ ਕਿਹਾ, "ਬਾਦਸ਼ਾਹ ਸਲਾਮਤ, ਇਹ ਸਾਡੇ ਪਿੰਡ ਦਾ ਇੱਕ ਗਰੀਬ ਆਦਮੀ ਹੈ। ਇਹਦੇ ਦਰਵਾਜ਼ੇ ਤੇ ਪੰਛੀ ਹਮੇਸ਼ਾ ਚਹਿਕਦੇ ਰਹਿੰਦੇ ਨੇ।" ਬਾਦਸ਼ਾਹ ਨੇ ਵੀ ਇਹ ਦ੍ਰਿਸ਼ ਦੇਖਣ ਦੀ ਇੱਛਾ ਜਤਾਈ। ਬਾਦਸ਼ਾਹ ਆਪਣੇ ਕਾਫਲੇ ਸਮੇਤ ਮੰਗੂ ਦੇ ਟੁੱਟੇ-ਫੁੱਟੇ ਘਰ ਵੱਲ ਆ ਗਿਆ। ਮੰਗੂ ਹੈਰਾਨ ਖੜ੍ਹਾ ਸੀ। ਉਸਨੇ ਅਦਬ ਨਾਲ ਝੁਕ ਕੇ ਸਲਾਮ ਕੀਤਾ। ਬਾਦਸ਼ਾਹ ਨੇ ਉਸ ਨੂੰ ਪੁੱਛਿਆ, "ਇਹ ਪੰਛੀ ਤੇਰੇ ਕੋਲ ਕਿਉਂ ਰਹਿੰਦੇ ਨੇ?" ਉਸਨੇ ਸਾਦੇ ਲਹਿਜ਼ੇ ਵਿੱਚ ਜਵਾਬ ਦਿੱਤਾ, "ਮਹਾਰਾਜ, ਜਿੱਥੇ ਰੱਬ ਦੇ ਜੀਆਂ ਨੂੰ ਚੋਗੇ ਦੇ ਨਾਲ-ਨਾਲ ਮੋਹ ਲੱਭ ਜਾਵੇ ਤਾਂ ਰੱਬ ਦੀ ਹਰ ਸ਼ੈ ਉਸ ਥਾਂ ਦੀ ਖਿੱਚ ਮਹਿਸੂਸ ਕਰਦੀ ਹੈ। ਮੈਂ ਤਾਂ ਇੰਨਾ ਜਾਣਦਾ ਕਿ ਇਹ ਰੱਬ ਦੇ ਜੀਅ ਨੇ ਤੇ ਜੇ ਮੈਂ ਇਹਨਾਂ ਨੂੰ ਭੁੱਖਾ ਨਾ ਰਹਿਣ ਦੇਵਾਂ ਤਾਂ ਸ਼ਾਇਦ ਰੱਬ ਵੀ ਮੇਰੇ ਤੇ ਰਹਿਮ ਕਰੇ।" ਬਾਦਸ਼ਾਹ ਉਸ ਦਾ ਜਵਾਬ ਸੁਣ ਕੇ ਬੜਾ ਹੈਰਾਨ ਹੋਇਆ। ਇੰਨੇ ਨੂੰ ਉਹ ਸੌਦਾਗਰ ਅੱਗੇ ਵਧੇ ਤੇ ਬੋਲੇ, "ਮਹਾਰਾਜ, ਇਹ ਸਭ ਢੋਂਗ ਹੈ। ਅਸਲ ਵਿੱਚ ਇਹ ਸ਼ਖਸ ਕੋਈ ਜਾਦੂ ਜਾਣਦਾ ਹੈ। ਪੰਛੀਆਂ ਨੂੰ ਆਪਣੇ ਵੱਸ ਵਿੱਚ ਕਰਕੇ ਆਪਣੀ ਝੂਠੀ ਨੇਕੀ ਦਿਖਾਉਂਦਾ ਹੈ। ਇਹ ਬਹੁਤ ਵੱਡਾ ਧੋਖੇਬਾਜ਼ ਹੈ ਮਹਾਰਾਜ।" ਮੰਗੂ ਇਹ ਸੁਣ ਕੇ ਜਿਵੇਂ ਤੜਪ ਉੱਠਿਆ, ਪਰ ਉਹ ਚੁੱਪ ਰਿਹਾ। ਬਾਦਸ਼ਾਹ ਨੇ ਸੋਚਿਆ ਕਿ ਜੇਕਰ ਇਹ ਵਾਕਈ ਸੱਚ ਹੈ ਤਾਂ ਫਿਰ ਤਾਂ ਇਹਨਾਂ ਬੇਜ਼ੁਬਾਨਾਂ ਤੇ ਜ਼ੁਲਮ ਹੋਵੇਗਾ। ਇਸ ਲਈ ਇਸ ਮਾਮਲੇ ਦੀ ਤਹਿ ਤੱਕ ਜਾਣਾ ਬਣਦਾ ਹੈ। ਉਸਨੇ ਫੈਸਲਾ ਕੀਤਾ ਕਿ ਉਹ ਖੁਦ ਇਸ ਮਾਮਲੇ ਦੀ ਜਾਂਚ ਕਰੇਗਾ। ਉਸਨੇ ਹੁਕਮ ਦਿੱਤਾ, "ਅੱਜ ਰਾਤ ਮੈਂ ਖੁਦ ਇਸ ਦੇ ਮਕਾਨ ਅੱਗੇ ਡੇਰਾ ਲਾਵਾਂਗਾ। ਵੇਖਦੇ ਹਾਂ ਅਸਲ ਹਕੀਕਤ ਕੀ ਹੈ।" ਉਹ ਰਾਤ ਬਹੁਤ ਅਜੀਬ ਰਾਤ ਸੀ। ਬਾਦਸ਼ਾਹ, ਅਮੀਰ ਆਦਮੀ ਤੇ ਦਰਬਾਰੀ ਮੰਗੂ ਦੇ ਘਰ ਅੱਗੇ ਰੁਕੇ। ਮੰਗੂ ਨੇ ਹਮੇਸ਼ਾ ਦੀ ਤਰ੍ਹਾਂ ਦਰਵਾਜ਼ੇ ਅੱਗੇ ਚੋਗਾ ਰੱਖਿਆ ਤੇ ਕੁਝ ਦੇਰ ਬਾਅਦ ਪੰਛੀ ਉਸੇ ਤਰ੍ਹਾਂ ਉਤਰਨ ਲੱਗੇ। ਪਹਿਲਾਂ 20, ਫਿਰ 50 ਤੇ ਫਿਰ ਸੈਂਕੜੇ ਪੰਛੀ ਆ ਗਏ। ਉਹ ਇੰਨੇ ਸਬਰ ਨਾਲ ਦਾਣਾ ਚੁਗ ਰਹੇ ਸੀ ਜਿਵੇਂ ਇਹ ਜਗ੍ਹਾ ਉਹਨਾਂ ਦਾ ਪੱਕਾ ਠਿਕਾਣਾ ਹੋਵੇ। ਬਾਦਸ਼ਾਹ ਇਹ ਮੰਜ਼ਰ ਦੇਖ ਕੇ ਹੈਰਾਨ ਰਹਿ ਗਿਆ। ਉਹਨੂੰ ਵੀ ਸਮਝ ਆ ਗਿਆ ਕਿ ਇਹ ਕੋਈ ਜਾਦੂ ਨਹੀਂ, ਸਗੋਂ ਇਹਨਾਂ ਪੰਛੀਆਂ ਦਾ ਤਾਂ ਇੱਥੇ ਰੋਜ਼ ਦਾ ਆਉਣਾ ਜਾਣਾ ਲੱਗਦਾ ਹੈ। ਉਸਨੇ ਆਪਣੇ ਖਜ਼ਾਨਚੀ ਨੂੰ ਹੁਕਮ ਦਿੱਤਾ ਕਿ ਮੰਗੂ ਨੂੰ ਇਨਾਮ ਵਜੋਂ ਸੋਨੇ ਦੇ ਸਿੱਕੇ ਤੇ ਅਨਾਜ ਦੇ ਥੈਲੇ ਦਿੱਤੇ ਜਾਣ। ਅਮੀਰ ਸ਼ਖਸ ਨੇ ਵੀ ਮੰਗੂ ਨੂੰ ਆਪਣਾ ਖਾਸ ਬਣਾ ਲਿਆ।
ਮੰਗੂ ਨੇ ਮਨ ਹੀ ਮਨ ਸੋਚਿਆ ਕਿ ਵਾਕਈ ਬਾਬੇ ਦਰਵੇਸ਼ ਨੇ ਸੱਚ ਕਿਹਾ ਸੀ, ਹਨੇਰੀ ਰਾਤ ਤੋਂ ਬਾਅਦ ਸਵੇਰ ਜ਼ਰੂਰ ਹੁੰਦੀ ਹੈ। ਉਸ ਨੇ ਅਸਮਾਨ ਵੱਲ ਦੇਖ ਕੇ ਰੱਬ ਦਾ ਸ਼ੁਕਰ ਅਦਾ ਕੀਤਾ ਤੇ ਕਿਹਾ, ਮਾਲਕਾ, ਤੂੰ ਮੇਰੀ ਮਿਹਨਤ ਤੇ ਸਬਰ ਨੂੰ ਵਿਅਰਥ ਨਹੀਂ ਜਾਣ ਦਿੱਤਾ। ਤੇਰਾ ਬਹੁਤ-ਬਹੁਤ ਧੰਨਵਾਦ। ਉਸ ਦੇ ਸਿਰ ਤੇ ਪੰਛੀ ਇਸ ਤਰ੍ਹਾਂ ਮੰਡਰਾਉਣ ਲੱਗੇ ਜਿਵੇਂ ਉਹ ਵੀ ਉਸ ਦੀ ਕਾਮਯਾਬੀ ਦਾ ਜਸ਼ਨ ਮਨਾ ਰਹੇ ਹੋਣ। ਉਹ ਗਰੀਬ ਲੱਕੜਹਾਰਾ ਜੋ ਕਦੇ ਆਪਣੀ ਜ਼ਿੰਦਗੀ ਖਤਮ ਕਰਨ ਲੱਗਾ ਸੀ, ਸਬਰ, ਭਰੋਸੇ ਤੇ ਪੰਛੀਆਂ ਨਾਲ ਮੋਹ ਦੀ ਬਦੌਲਤ ਇੱਜ਼ਤ ਤੇ ਸਕੂਨ ਪਾ ਗਿਆ। ਪਿੰਡ ਦੇ ਸਾਰੇ ਲੋਕ ਦੇਖਣ ਲੱਗੇ ਕਿ ਅਸਲੀ ਇੱਜ਼ਤ ਦੌਲਤ ਨਾਲ ਨਹੀਂ, ਸਗੋਂ ਅਕਾਲ ਪੁਰਖ ਦੀ ਰਹਿਮਤ ਤੇ ਸਾਫ਼ ਦਿਲ ਨਾਲ ਕੀਤੀ ਸੇਵਾ ਨਾਲ ਮਿਲਦੀ ਹੈ। ਤਾਂ ਦੋਸਤੋ, ਮੰਗੂ ਦੀ ਕਹਾਣੀ ਅਖੀਰਲੇ ਮੋੜ ਵੱਲ ਆਉਂਦੀ ਹੋਈ ਇੱਕ ਗੱਲ ਬਹੁਤ ਡੂੰਘਾਈ ਨਾਲ ਸਮਝਾਉਂਦੀ ਹੈ ਕਿ ਜ਼ਿੰਦਗੀ ਕਦੇ ਵੀ ਇੱਕੋ ਜਿਹੀ ਨਹੀਂ ਰਹਿੰਦੀ। ਕੱਲ੍ਹ ਤੱਕ ਜੋ ਬੰਦਾ ਤਕਲੀਫਾਂ ਤੋਂ ਹਾਰ ਕੇ ਆਪਣੀ ਜਾਨ ਦੇਣ ਲਈ ਤਿਆਰ ਸੀ, ਅੱਜ ਉਹੀ ਬੰਦਾ ਪੰਛੀਆਂ ਦੀ ਚਹਿਕ, ਆਪਣੇ ਸਬਰ ਤੇ ਅਕਾਲ ਪੁਰਖ ਦੀ ਰਹਿਮਤ ਨਾਲ ਇੱਜ਼ਤ, ਸੁੱਖ ਤੇ ਨੇਕੀ ਦਾ ਮਾਲਕ ਬਣ ਗਿਆ। ਮੰਗੂ ਨੇ ਇੱਕ ਨਿੱਕੀ ਜਿਹੀ ਨੇਕ ਕਰਮ ਦੀ ਲਕੀਰ ਖਿੱਚੀ ਤੇ ਰੱਬ ਨੇ ਉਸ ਦੇ ਨਸੀਬ ਦੀਆਂ ਲਕੀਰਾਂ ਹੀ ਬਦਲ ਦਿੱਤੀਆਂ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਿਹੜਾ ਨੇਕੀ ਕਰਦਾ ਹੈ, ਉਹ ਕਦੇ ਵੀ ਉਸ ਡਾਢੇ ਦੀ